ਸ਼ਲੋਕ ਮਹੱਲਾ ਤੀਜਾ। ਧੁਰ ਹਰ ਪ੍ਰਭ ਕਰਤੈ ਲਿਖਿਆ, ਸੋ ਮਿਟਨਾ ਨਾ ਜਾਏ। ਜੀਉ ਪਿੰਡ ਸਭ ਤਿਸ ਦਾ, ਪ੍ਰਤਪਾਲ ਕਰੇ ਹਰ ਰਾਇ। ਚੁਗਲ ਨਿੰਦਕ ਭੂਖੇ ਰੁਲ ਮੂਏ, ਏਨਾ ਹੱਥ ਨਾ ਕਿਥਾਉ ਪਾਏ। ਬਾਹਰ ਪਾਖੰਡ ਸਭ ਕਰਮ ਕਰਹਿ, ਮਨ ਹਿਰਦੈ ਕਪਟ ਕਮਾਏ। ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੈ ਬਖਸ ਮਿਲਾਇ। ਪਰਮ ਸਨਮਾਨ ਅਤੇ ਸਤਿਕਾਰਯੋਗ ਸਤਿਗੁਰਾਂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੇ, ਗੁਰੂ ਸਵਾਰੇ ਸਾਧ ਸੰਗਤ ਜੀ, ਵਡਭਾਗੇ ਹੋ ਆਓ। ਜਿੰਨਾ ਕੁ ਸਮਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਉਤਨਾ ਸਮਾਂ ਗੁਰ ਇਤਿਹਾਸ ਵਿਚਾਰਾਂ ਦੇ ਨਾਲ ਜੁੜਨ ਦਾ ਯਤਨ ਕਰੀਏ।
ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਇਹਨਾਂ ਦੇ ਮੁਬਾਰਕ ਰਸਨਾ ਤੋਂ ਜੋ ਕਿ 12 ਤੇ ਵਧੀਕ ਦੇ ਵਿੱਚ ਸ਼ਲੋਕ ਨੰਬਰ 41 ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ 1417 ਅੰਗ ਦੇ ਉੱਪਰ। ਆਓ ਇਸ ਵਿਚਾਰ ਦਾ, ਇਸ ਸ਼ਲੋਕ ਦਾ ਸਿਰਲੇਖ ਹੈ ਚੁਗਲ ਨਿੰਦਕ ਭੂਖੇ ਰੁਲ ਮੂਏ। ਆਓ ਇਸ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰਾਂ ਜੀ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ ਜੀ। ਦੋਨੋਂ ਹੱਥ ਜੋੜ ਕੇ ਸੀਸ ਨਿਵਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਭਾਈ, ਇਸ ਸ਼ਲੋਕ ਦਾ ਸੰਖੇਪ ਜਿਹਾ ਭਾਵ, ਜੋ ਕੇਂਦਰੀ ਭਾਵ ਹੈ, ਹਜ਼ੂਰ ਨੇ ਸਾਨੂੰ ਬੜੇ ਹੀ ਸਪਸ਼ਟ ਸਮਝਾਏ ਨੇ, ਬੜੇ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਸਤਿਗੁਰੂ ਨੇ ਸਮਝਾਇਆ ਹੈ। ਪਹਿਲਾ ਬਚਨ ਇਹ ਹੈ, ਜੋ ਪ੍ਰਮਾਤਮਾ ਨੇ ਧੁਰ ਬੰਦੇ ਦੇ ਮਸਤਕ ਦੇ ਉੱਤੇ ਲਿਖ ਦਿੱਤਾ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਜੋ ਧੁਰ ਪ੍ਰਮਾਤਮਾ ਨੇ ਬੰਦੇ ਦੇ ਮਸਤਕ ਦੇ ਉੱਪਰ ਲਿਖ ਦਿੱਤਾ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਆਪਣੀ ਸਿਆਣਪ ਦੇ ਨਾਲ, ਆਪਣੀ ਅਕਲ ਦੇ ਨਾਲ ਮਿਟਾ ਨਹੀਂ ਸਕਦਾ। ਫਿਰ ਬਚਨ ਕੀਤਾ, ਕਿਉਂਕਿ ਇਹ ਸਰੀਰ, ਇਹ ਜਿੰਦ ਸਭ ਕੁਝ ਉਸ ਪਰਮਾਤਮਾ ਦੀ ਇੱਕ ਬਖਸ਼ਿਸ਼ ਹੈ। ਸਾਰੇ ਜੀਵਾਂ ਦੀ ਪ੍ਰਤਪਾਲਨਾ ਵੀ ਉਹ ਮਿਹਰਬਾਨ ਪ੍ਰਭੂ ਅਕਾਲ ਪੁਰਖ ਕਰ ਰਿਹਾ। ਚੁਗਲੀ ਕਰਨ ਵਾਲੇ ਨਿੰਦਕ ਬੰਦੇ ਦਿਨ ਰਾਤ ਬਗੈਰ ਮਤਲਬ ਤੋਂ ਨਿੰਦਿਆ ਕਰਨ ਵਾਲੇ ਜਿਹੜੇ ਲੋਕ ਨੇ ਨਾ, ਸਾਹਿਬ ਕਹਿੰਦੇ ਨੇ ਇਹ ਬੰਦੇ ਭੁੱਖੇ ਮਰਦੇ ਨੇ। ਇੱਕ ਦਿਨ ਇਹ ਰੁਲ ਰੁਲ ਕੇ ਮਰਨਗੇ। ਜਿਹੜੇ ਬਿਨਾਂ ਅਰਥ ਕਿਸੇ ਦੀ ਚੁਗਲੀ, ਕਿਸੇ ਨਾਲ ਈਰਖਾ ਦਵੈਸ ਕਰਦੇ ਨੇ।
ਜਦੋਂ ਇਹਨਾਂ ਦੇ ਅੰਦਰ ਇਹ ਭਾਣੇ ਵਾਪਰਦੇ ਨੇ, ਈਰਖਾ, ਨਿੰਦਿਆ, ਚੁਗਲੀ, ਤਾਂ ਜਿੱਥੇ ਵੀ ਉਹ ਬੰਦਾ ਹੱਥ ਪਾਉਣ ਦਾ ਯਤਨ ਕਰਦਾ ਨਾ, ਸਤਿਗੁਰੂ ਕਹਿੰਦੇ ਕੋਈ ਵੀ ਚੀਜ਼ ਇਹਨਾਂ ਦੇ ਹੱਥ ਨਹੀਂ ਲੱਗਦੀ। ਇਸ ਤੋਂ ਅਗਲਾ ਬਚਨ ਕੀਤਾ ਕਿ ਇਹ ਚੁਗਲ ਨਿੰਦਕ ਬਾਹਰੋਂ ਭੇਖ ਬਣਾਉਣਗੇ, ਪਰ ਅੰਦਰੋਂ ਕਦੇ ਵੀ ਕਿਸੇ ਦੇ ਮਿੱਤ ਨਹੀਂ ਹੁੰਦੇ। ਜਿਵੇਂ ਹਾਥੀ ਦੇ ਦੰਦ ਖਾਣ ਵਾਲੇ ਕੁਝ ਹੋਰ ਤੇ ਦਿਖਾਉਣ ਵਾਲੇ ਕੁਝ ਹੋਰ। ਜਿੰਨੀ ਦੇਰ ਤੱਕ ਬੰਦਾ ਉਹਨਾਂ ਦੇ ਸਾਹਮਣੇ ਬੈਠਾ, ਉਨੀ ਦੇਰ ਤੱਕ ਬਾਰ-ਬਾਰ ਚਿਤਾਰਨਗੇ ਕਿ ਅਸੀਂ ਤੇਰੇ ਹਾਂ, ਅਸੀਂ ਤੈਨੂੰ ਬੜਾ ਪਿਆਰ ਕਰਦੇ ਹਾਂ। ਪਰ ਮੇਰੇ ਕਿਰਪਾਲੂ ਦਾਤਾ ਜੀ ਬਾਪੂ ਗੁਰੂ ਅਮਰਦਾਸ ਪਾਤਸ਼ਾਹ ਮਿਹਰ ਕਰਦੇ ਨੇ, ਕਹਿੰਦੇ ਕਦੇ ਇਹਨਾਂ ਨੂੰ ਪਿੱਠ ਪਿੱਛੇ ਸੁਣੋ, ਇਹੀ ਬੰਦੇ ਮੂੰਹ ਤੇ ਸਿਫਤਾਂ ਕਰਨ ਵਾਲੇ ਪਿੱਠ ਪਿੱਛੇ ਸੁਰਾ ਮਾਰਦੇ ਹੋਣਗੇ। ਸਾਧ ਸੰਗਤ ਜੀ, ਸਾਨੂੰ ਸਤਿਗੁਰੂ ਨੇ ਸੰਸਾਰ ਦੀ ਹਕੀਕਤ ਨੂੰ ਬਿਆਨ ਕੀਤਾ, ਸੁਚੇਤ ਕੀਤਾ ਸਾਨੂੰ ਪਾਤਸ਼ਾਹ ਨੇ। ਮਨ ਦੇ ਵਿੱਚ ਕਪਟ ਹੈ, ਪਖੰਡ ਕਰਦੇ ਨੇ, ਭੁੱਖੇ ਨੇ, ਦਰ ਦਰ ਦੇ ਮੁਥਾਜ ਹੋ ਜਾਂਦੇ ਨੇ, ਕਿਤੋਂ ਵੀ ਇਹਨਾਂ ਦੀ ਝੋਲੀ ਦੇ ਵਿੱਚ ਖੈਰ ਨਹੀਂ ਪੈਂਦੀ, ਕਿਉਂਕਿ ਕੋਈ ਬੰਦਾ ਇਹਨਾਂ ਦੇ ਉੱਪਰ ਭਰੋਸਾ ਹੀ ਨਹੀਂ ਕਰਦਾ। ਫਿਰ ਜੋ ਕੁਝ ਸਰੀਰ ਖੇਤ ਦੇ ਵਿੱਚ ਬੀਜਿਆ ਨਾ ਸਾਧ ਸੰਗਤ ਜੀ, ਉਹ ਅੰਤਲੇ ਸਮੇਂ ਪ੍ਰਗਟ ਜ਼ਰੂਰ ਹੋਣਾ। ਹੁਣ ਸਮਰੱਥ ਗੁਰੂ ਨੇ, ਵੈਦ ਗੁਰੂ ਹੈ, ਅੰਦਰ ਦੇ ਸੰਕੇ ਨਿਵਰਤ ਕਰਨ ਵਾਲੇ ਮੇਰੇ ਗੁਰੂ ਗ੍ਰੰਥ ਸਾਹਿਬ ਨੇ ਸਾਰੀ ਗੱਲ ਕਰਕੇ ਕਿ ਨਿੰਦਕ ਚੁਗਲ ਇਹ ਕੁਝ ਕਰਦਾ, ਪਰ ਕਹਿੰਦੇ ਨੇ ਜੇ ਕਿਤੇ ਇਸ ਨੂੰ ਸੰਗਤ ਮਿਲ ਜਾਏ, ਬੇਨਤੀ ਕਰਨ ਦੀ ਜਾਂਚ ਆ ਜਾਏ, ਅਰਦਾਸ ਕਰੇ, ਹੇ ਸੱਚੇ ਪਾਤਸ਼ਾਹ ਜੀ। ਵੈਸੇ ਗੁਰੂ ਅਮਰਦਾਸ ਪਾਤਸ਼ਾਹ ਜੀ ਬੇਨਤੀ ਕਰਦੇ ਨੇ ਕਿ ਸਾਡੀ ਦਾਸ ਦੀ ਸੇਵਕ ਦੀ ਇਹ ਬੇਨਤੀ ਹੈ ਕਿ ਗੁਨਾਹ ਅਸੀਂ ਬੜੇ ਵੱਡੇ ਕੀਤੇ ਨੇ, ਤੂੰ ਬਖਸ਼ਿੰਦ ਮਹਿਰਮ ਹੈ, ਕਿਰਪਾ ਕਰਕੇ ਸਾਡੇ ਗੁਨਾਹਾਂ ਤੇ ਪਰਦਾ ਪਾ, ਸਾਨੂੰ ਬਖਸ਼ ਦੇ। ਕਹਿੰਦੇ ਹਨ ਕਿ ਲਿਖਿਆ ਮੇਟਿਆ ਨਹੀਂ ਜਾ ਸਕਦਾ, ਪਰ ਜੇ ਕਿਤੇ ਗੁਰੂ ਕਿਰਪਾ ਕਰ ਦੇਵੇ ਸਾਧ ਸੰਗਤ ਜੀ, ਗੁਰੂ ਦੀ ਰੱਬ ਦੀ ਦਰਗਾਹ ਵਿੱਚ ਚੱਲਦੀ ਹੈ, ਕਮਾਈ ਵਾਲੇ ਦੀ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਚੱਲਦੀ ਹੈ, ਉਸ ਦੇ ਰਾਹੀਂ ਬੇਨਤੀ ਕਰੇ ਤਾਂ ਚੇਤੇ ਰੱਖੀਂ ਮੱਥੇ ਦੀਆਂ ਪੁੱਠੀਆਂ ਵੀ ਸਿੱਧੀਆਂ ਹੋ ਜਾਂਦੀਆਂ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਫਲਸਫੇ ਅਨੁਸਾਰ ਜੋ ਵੀ ਜੀਵ ਇਸ ਧਰਤੀ ਤੇ ਜਨਮ ਲੈਂਦਾ ਹੈ, ਇਸਤਰੀ ਹੈ ਚਾਹੇ ਪੁਰਖ ਹੈ, ਉਸ ਦਾ ਸਫ਼ਰ ਕੇਵਲ ਉਸ ਦਿਨ ਤੋਂ ਸ਼ੁਰੂ ਨਹੀਂ ਹੋਇਆ ਜਿਸ ਦਿਨ ਉਸਨੇ ਮਾਤਾ ਦੇ ਉਦਰ ਦੇ ਵਿੱਚ ਨਿਵਾਸ ਕਰਕੇ ਕੁਝ ਮਹੀਨਿਆਂ ਤੋਂ ਬਾਅਦ ਉਸ ਦਾ ਜਨਮ ਹੋਇਆ। ਸਾਡੀ ਨਜ਼ਰ ਦੇ ਵਿੱਚ, ਸਾਡੇ ਪਰਿਵਾਰ, ਸਾਡੇ ਘਰ ਦੇ ਵਿੱਚ ਅਸੀਂ ਬੱਚੇ ਦਾ ਜਨਮ ਦਾ ਸਮਾਂ ਲਿਖਦੇ ਹਾਂ, ਨਾਲ ਕਹਿੰਦੇ ਆ ਕਿ ਇਸ ਦਿਨ ਬੱਚਾ ਇਸ ਧਰਤੀ ਤੇ ਆਇਆ। ਪਿਆਰਿਓ, ਇਹ ਅਸੀਂ ਦ੍ਰਿਸ਼ਟਮਾਨ ਸੰਸਾਰਕ ਲੋਕਾਂ ਨੂੰ ਪਤਾ ਹੈ ਕਿ ਸਾਡੇ ਘਰ ਇਸ ਬੱਚੇ ਦਾ ਇਸ ਦਿਨ, ਇਸ ਸਮੇਂ, ਇਸ ਵੇਲੇ ਜਨਮ ਹੋਇਆ, ਪਰ ਸਾਨੂੰ ਇਹ ਪਤਾ ਨਹੀਂ ਕਿ ਜਿਹੜੀ ਅੰਦਰ ਦੀ ਜਿੰਦ ਹੈ, ਇਸ ਬੱਚੇ ਦੇ ਤਨ ਦੇ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਕਿੰਨੇ ਕੁ ਜਨਮਾਂ ਦਾ ਹੋਰ ਸਫ਼ਰ ਕਰਕੇ ਆਈ ਹੈ। ਹੁਣ ਉਹ ਜਿਹੜਾ ਕੀਤਾ ਹੋਇਆ ਸਫ਼ਰ ਹੈ ਨਾ, ਜਿਹੜਾ ਪਿਛਲੇ ਜਨਮਾਂ ਦੇ ਵਿੱਚ ਕਰਕੇ ਆਇਆ ਹੈ, ਰੱਬ ਨੇ ਦੇਖੋ ਕਿਹੋ ਜਿਹੀ ਖੇਡ ਵਰਤਾਈ ਹੈ ਭਾਈ, ਕਿ ਇਸ ਨੂੰ ਜਨਮ ਤੱਕ ਇਹ ਸੋਝੀ ਹੈ ਕਿ ਮੈਂ ਕਿੱਥੋਂ ਆਇਆ, ਪਰ ਜਨਮ ਤੋਂ ਬਾਅਦ ਉਸਨੇ ਇਹੋ ਜਿਹੀ ਤੇਜ਼ ਹਵਾ ਚਲਾਈ, ਜਨਮ ਲੈਣ ਵਾਲੇ ਨੂੰ ਭੁੱਲ ਗਿਆ ਕਿ ਮੈਂ ਸਫ਼ਰ ਕਿੱਥੋਂ ਸ਼ੁਰੂ ਕੀਤਾ, ਪਰ ਇਸਨੇ ਸਫ਼ਰ ਜ਼ਰੂਰ ਕੀਤਾ। ਇਕੱਲਾ ਇਹ ਨਹੀਂ ਆਇਆ, ਹਰ ਜਨਮ ਦੇ ਵਿੱਚ ਜਿਹੜੇ ਇਸਨੇ ਕਰਮ ਕੀਤੇ ਨੇ ਉਹ ਸੰਸਾਰਕ ਬਣ ਕੇ ਆਏ, ਉਹ ਮਨ ਤੇ ਉਕਰੇ ਗਏ। ਪਿਛਲੇ ਜਨਮਾਂ ਦੇ ਜਿਹੜੇ ਕੀਤੇ ਹੋਏ ਕਰਮ ਸੰਸਕਾਰ ਬਣੇ ਨੇ ਨਾ, ਉਹ ਸੰਸਕਾਰ ਇਸ ਦੇ ਅਗਲੇ ਸੰਸਾਰ ਦੇ ਵਿੱਚ ਵੀ ਆ ਗਏ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਨੇ, ਉਹਨਾਂ ਨੂੰ ਆਪਣੇ ਅੰਤਰ ਆਤਮੇ ਸਮਝ ਪੈ ਜਾਂਦੀ ਹੈ ਕਿ ਮੈਂ ਕਿਹੜੀ ਥਾਂ ਤੋਂ ਆਇਆ ਹਾਂ। ਜਿਹੜੇ ਰੱਬ ਦੀ ਪਿਆਰੀ ਬੰਦਗੀ ਕਰਨ ਵਾਲੇ ਸੱਜਣ ਨੇ ਸਾਧ ਸੰਗਤ ਜੀ, ਉਹਨਾਂ ਨੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਸ ਜਨਮ ਦੀ ਕਮਾਈ ਕਰਕੇ ਨਾਲ ਇਸ ਗੱਲ ਦੀ ਤਸਦੀਕ ਕਰ ਦਿੱਤੀ ਕਿ ਹੇ ਪ੍ਰਭੂ, ਮੇਰਾ ਤੇ ਤੇਰਾ ਸੰਬੰਧ ਕੇਵਲ ਇਸ ਜਨਮ ਦਾ ਨਹੀਂ, ਤੇਰੀ ਤੇ ਮੇਰੀ ਪਿਆਰ ਦੀ ਪੀਂਘ ਕਈ ਜਨਮਾਂ ਦੀ ਝੂਟੀ ਜਾ ਰਹੀ ਹੈ। ਕਬੀਰ ਜੀ ਦਾ ਇੱਕ ਵਚਨ ਆਉਂਦਾ, ਬਾਬਾ ਕਬੀਰ ਸਾਹਿਬ ਜੀ ਦਾ, ਪੂਰਬ ਜਨਮ ਹਮ ਤੁਮਰੇ ਸੇਵਕ, ਪੂਰਬ ਜਨਮ ਦਾ ਅਸੀਂ ਅੱਖਰੀ ਅਰਥ ਕਰਾਂਗੇ ਪਹਿਲੇ ਜਨਮ। ਪੂਰਬ ਜਨਮ ਹਮ ਤੁਮਰੇ ਸੇਵਕ, ਜੇ ਪਹਿਲੇ ਜਨਮ ਦੇ ਵਿੱਚ ਤੇਰੇ ਸੇਵਕ ਹਾਂ, ਤੇਰੀ ਘਾਲਣਾ ਘਾਲਣ ਵਾਲੇ ਹਾਂ, ਅਬ ਤੋ ਮਿਟਿਆ ਨਾ ਜਾਈ। ਹੇ ਪਿਆਰੇ ਪ੍ਰਭੂ, ਪੂਰਬਲੇ ਜਨਮ ਕਰਕੇ ਤੇ ਵੀ ਤੇਰੀ ਆਰਾਧਨਾ ਕੀਤੀ ਹੈ, ਇਸ ਜਨਮ ਦੇ ਵਿੱਚ ਵੀ ਇਸ ਖੇਡ ਨੂੰ ਮਿਟਾਇਆ ਨਹੀਂ ਜਾ ਸਕਦਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਆਪਣੀ ਰਚਨਾ ਦੇ ਵਿੱਚ ਇੱਕ ਬਹੁਤ ਪਿਆਰਾ ਬਚਨ ਕਿਹਾ। ਉਹ ਕਹਿੰਦੇ ਨੇ ਕਿ ਹੇ ਸਤਿਗੁਰੂ, ਜਦੋਂ ਇਹ ਨੀਲਾ ਅਸਮਾਨ ਵੀ ਨਹੀਂ ਸੀ, ਇਹ ਗੁੰਮਦ ਵੀ ਨਹੀਂ ਸੀ, ਜਦੋਂ ਇਸ ਧਰਤੀ ਦੇ ਉੱਪਰ ਸਮੁੰਦਰ ਦਾ ਪਾਣੀ ਵੀ ਨਹੀਂ ਸੀ, ਜਦੋਂ ਚੰਦਰਮਾ, ਸੂਰਜ, ਤਾਰੇ, ਕੋਈ ਪੰਛੀ, ਕੋਈ ਜੀਵ ਜੰਤੂ ਨਹੀਂ ਸੀ, ਤਾਂ ਮੇਰੇ ਮਾਲਕਾ ਤੇਰੀ ਤੇ ਮੇਰੀ ਪਿਆਰ ਦੀ ਗੰਢ ਤਾਂ ਉਸ ਦਿਨ ਦੀ ਉਸ ਦਿਨ ਵੀ ਸੀ। ਹੁਣ ਜੇ ਰਵਿਦਾਸ ਜੀ ਨੇ ਬਚਨ ਪੜ੍ਹੀਏ ਆਪਾਂ, ਉਹਨਾਂ ਨੇ ਇਹ ਵੀ ਬਚਨ ਕਿਹਾ ਕਿ ਅਸੀਂ ਪੂਰਬਲੇ ਜਨਮਾਂ ਕਰਕੇ ਤੇਰੀ ਭਗਤੀ ਕਰਦੇ ਆਏ ਹਾਂ, ਤੇਰੇ ਨਾਲ। ਅਸੀਂ ਜਦੋਂ ਬਾਬਾ ਜੀ ਦੇ ਬਚਨ ਪੜ੍ਹਦੇ ਹਾਂ ਨਾ, ਹਮ ਸਰ ਦੀਨ ਦਇਆਲ ਨ ਤੁਮ ਸਰ, ਸਾਡੇ ਵਰਗਾ ਗਰੀਬ ਕੋਈ ਨਹੀਂ ਤੇ ਤੇਰੇ ਵਰਗਾ ਇਸ ਸੰਸਾਰ ਦੇ ਵਿੱਚ ਦਇਆਲੂ ਕੋਈ ਨਹੀਂ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਉ ਵਲ ਵਲ ਜਾਊ ਰਮਈਆ ਕਾਰਨੇ, ਕਾਰਨ ਕਵਨ ਅਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ। ਵਿਛਰੇ ਸ਼ਬਦ ਪੈਦਾ ਹੀ ਉਦੋਂ ਹੁੰਦਾ ਸਾਧ ਸੰਗਤ ਜੀ, ਜਦੋਂ ਕਿਤੇ ਮਿਲਾਪ ਵਾਲੀ ਖੇਡ ਦੇ ਵਿੱਚ ਦੂਰੀ ਪੈ ਜਾਏ। ਜੇ ਦੋ ਭਰਾ ਆਪਸ ਦੇ ਵਿੱਚ ਮਿਲੇ ਨੇ ਤਾਂ ਹੀ ਕਹਿਣਗੇ ਨਾ ਕਿ ਦੇਖੋ ਜੀ ਇੰਨੇ ਸਾਲਾਂ ਦਾ ਵਿਛੋੜਾ ਪਿਆ ਸੀ। ਹੁਣ ਭਗਤ ਰਵਿਦਾਸ ਜੀ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਉ, ਚਿਰ ਭਇਓ ਦਰਸ਼ਨ ਦੇਖੇ। ਹੇ ਪ੍ਰਭੂ, ਕਈ ਜਨਮਾਂ ਦੇ ਤੇਰੇ ਤੋਂ ਵਿਛੜੇ ਆ, ਇਹ ਜਨਮ ਪੂਰੇ ਦਾ ਪੂਰਾ ਤੇਰੇ ਲੇਖੇ ਲਾ ਦਿੱਤਾ। ਲੇਖੇ ਲਾ ਕੇ ਇੱਕ ਆਸ ਤੇ ਜਿਉਂਦੇ ਆ ਕਿ ਇਸ ਜਨਮ ਦੇ ਵਿੱਚ ਮਿਲਾਪ ਤੇ ਦਰਸ਼ਨ ਦਿਦਾਰੇ ਤਾਂ ਹੋਣਗੇ ਨਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਬਚਨ ਹੈ, ਜੀ ਜਾਤ ਰੰਗਾ ਕੇ ਨਾਵ ਸਭਨਾ ਲਿਖਿਆ ਬੁੜੀ ਕਲਾਮ।
ਬੁੜੀ ਕਲਾਮ, ਇਹਦਾ ਅਰਥ ਹੁੰਦਾ ਹੈ ਨਾ ਰੁਕਣ ਵਾਲੀ। ਪਰਮਾਤਮਾ ਨੇ ਅਨੇਕਾਂ ਤਰ੍ਹਾਂ ਦੇ ਜੀਵ ਪੈਦਾ ਕੀਤੇ, ਅਨੇਕਾਂ ਤਰ੍ਹਾਂ ਦੇ ਉਹਨਾਂ ਦੇ ਰੰਗ ਪੈਦਾ ਕੀਤੇ। ਇਸੇ ਧਰਤੀ ਤੇ ਅਸੀਂ ਅਰਬ ਦੇ ਲੋਕ ਦੇਖੀਏ, ਆਪਣੇ ਚਿਹਰੇ ਦੇਖੀਏ, ਤਕਰੀਬਨ ਉਹਨਾਂ ਨਾਲ ਆਪਾਂ ਮੇਲ ਖਾਂਦੇ ਹਾਂ। ਹਿਮਾਲਿਆ ਪਰਬਤ ਨੂੰ ਦੇਖੀਏ, ਤਿੱਬਤ ਵਾਲੇ ਪਾਸੇ ਦੇਖੋ, ਚੀਨ ਵਾਲੇ ਪਾਸੇ ਦੇਖੋ, ਉਹ ਵੀ ਬੰਦੇ, ਸਰੀਰ ਉਹਨਾਂ ਦਾ ਵੀ ਪੰਜ ਤੱਤਾਂ ਦਾ ਹੈ, ਪਰ ਉਹਨਾਂ ਦੇ ਚਿਹਰੇ ਦੀ ਬਣਤਰ ਸਾਡੇ ਤੋਂ ਵੱਖਰੀ ਹੋਵੇਗੀ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸਾਧ ਸੰਗਤ ਜੀ ਕਿ ਦੇਖੋ ਰੱਬ ਦੀ ਰਚਨਾ ਕਿਹੋ ਜਿਹਾ ਲਿਖਾਰੀ ਹੈ। ਅਨੇਕਾਂ ਰੰਗਾਂ ਦੇ ਜੀਵ, ਵੱਖ-ਵੱਖ ਸ਼ਕਲਾਂ ਦੇ ਜੀਵ ਪੈਦਾ ਕਰਕੇ ਆਪਣੇ ਹੱਥ ਦੇ ਵਿੱਚ ਕਲਮ ਫੜ ਕੇ ਸਾਰਿਆਂ ਦੇ ਮੱਥੇ ਤੇ ਲੇਖ ਲਿਖਦਾ ਪਿਆ। ਹੁਣ ਇੱਧਰ ਦੇਖਦੇ ਹਾਂ, ਇਹਨਾਂ ਲੋਕਾਂ ਦੇ ਸਰੀਰ ਦਾ ਜਿਹੜਾ ਰੂਪ ਹੈ ਉਹ ਸਾਡੇ ਤੋਂ ਵੱਖਰਾ ਹੈ, ਰੰਗ ਵੀ ਵੱਖਰਾ ਹੈ, ਭਾਸ਼ਾ ਵੀ ਵੱਖਰੀ ਹੈ। ਜੇ ਅਸੀਂ ਕਦੀ ਅਫਰੀਕਾ ਵੱਲ ਝਾਤੀ ਮਾਰਦੇ ਹਾਂ, ਉਹ ਲੋਕ ਸਰੀਰਕ ਕੱਦ ਕਾਠ ਕਰਕੇ ਵੀ ਸਾਡੇ ਤੋਂ ਤਾਕਤ ਵਾਲੇ ਨੇ। ਉਹਨਾਂ ਦੇ ਸਰੀਰ ਦੇ ਅੰਗ ਸਾਡੇ ਵਰਗੇ ਹਨ। ਪੰਜ ਪੰਜ ਗਿਆਨ ਇੰਦਰੇ ਨੇ, ਪੰਜ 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 ਕਰਮ ਇੰਦਰੇ ਨੇ, ਪਰ ਉਹਨਾਂ ਅੰਗਾਂ ਦੀ ਬਣਤਰ ਜਿਹੜੀ ਹੈ ਨਾ, ਉਹ ਆਕਾਰ ਕਰਕੇ ਸਾਡੇ ਤੋਂ ਵੱਡੀ ਲੱਗਦੀ ਹੈ। ਸਾਧ ਸੰਗਤ ਜੀ, ਯੂਰਪ ਦੇ ਵਿੱਚ ਵੇਖੀਏ, ਉਹਨਾਂ ਲੋਕਾਂ ਦੇ ਰੰਗ ਸਾਡੇ ਤੋਂ ਹੋਰ ਵੱਖਰੇ ਨੇ। ਪਰ ਇੱਕ ਗੱਲ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਕਹੀ ਕਿ ਹੇ ਪ੍ਰਭੂ, ਤੇਰੀ ਇਸ ਬਣਾਈ ਹੋਈ ਧਰਤੀ ਤੇ ਤੂੰ ਅਨੇਕਾਂ ਤਰ੍ਹਾਂ ਦੇ ਬੰਦੇ ਪੈਦਾ ਕੀਤੇ, ਉਹਨਾਂ ਦੇ ਰੰਗ ਵੱਖਰੇ ਨੇ, ਪਰ ਇੱਕ ਕੰਮ ਸਾਰਿਆਂ ਦੇ ਲਈ ਸਾਂਝਾ ਹੈ। ਸਾਰਿਆਂ ਦੇ ਮੱਥੇ ਦੇ ਲੇਖ ਤੂੰ ਆਪਣੇ ਹੁਕਮ ਦੀ ਕਲਮ ਦੇ ਨਾਲ ਲਿਖੇ। ਕਦੀ ਬੰਦੇ ਦੇ ਮੱਥੇ ਨੂੰ ਦੇਖੋ ਸਾਧ ਸੰਗਤ ਜੀ, ਉਸ ਦੇ ਮੱਥੇ ਦੇ ਉੱਤੇ ਨਿਸ਼ਾਨ ਉੱਕਰੇ ਹੋਏ ਮਿਲਣਗੇ। ਅਸੀਂ ਕਹਾਂਗੇ ਨਾ, ਅੱਖਰ ਲਿਖੇ ਹੋਏ ਨੇ, ਇਸ ਨੂੰ ਪੜ੍ਹ ਕੌਣ ਸਕਦਾ? ਬੰਦਗੀ ਕਰਨ ਵਾਲੇ। ਗੁਰੂ ਦੇ ਵਿੱਚ ਓਤ ਪੋਤ ਹੋਏ ਪ੍ਰਮਾਤਮਾ ਦੇਵ ਦਾ ਰੂਪ ਹੋ ਗਏ। ਸੱਚ ਜਾਣਿਓ, ਉਹ ਮੱਥੇ ਦੇ ਲੇਖ ਵੀ ਪੜ੍ਹ ਲੈਂਦੇ ਨੇ। ਕੀ ਕਿਸੇ ਵਿੱਚ ਸਮਰੱਥਾ ਹੈ ਕਿ ਉਹ ਮੱਥੇ ਦੇ ਲੇਖ ਪੜ੍ਹ ਸਕੇ? ਅੱਜ ਤੋਂ ਕਈ ਸਾਲ ਪਹਿਲਾਂ, 100 ਸਾਲ ਪਿੱਛੇ ਚਲੇ ਜਾਓ, ਆਪਣੇ ਹੱਥ ਦੀ ਤਲੀ ਉੱਪਰ ਕਿਸੇ ਨੇ ਕੁਝ ਸੈਂਟ ਰੱਖੇ ਹੋਣ, ਪੈਸਾ ਰੱਖਿਆ ਹੋਵੇ, ਮੰਨ ਲਓ ਪੈਸਾ ਰੱਖਿਆ, ਉਸ ਨੂੰ ਸਾਹਮਣੇ ਹੱਥ ਦੀ ਤਲੀ ਤੇ ਰੱਖ ਕੇ ਲੋਕਾਂ ਨੂੰ ਦਿਖਾਈਏ, ਅਗਿਆਨੀ ਤੋਂ ਅਗਿਆਨੀ ਬੰਦਾ ਦੇਖ ਕੇ ਕਹਿ ਦਿੰਦਾ ਵੀ ਇਹ ਤਾਂ ਰੁਪਈਆ, ਇੰਨੇ ਪੈਸੇ ਨੇ। ਜੇ ਅਸੀਂ ਕਹੀਏ ਨਾ ਕਿ ਇਹਨਾਂ ਕੋਲ ਪੜ੍ਹਨ ਵਾਲੀ ਸ਼ਕਤੀ ਕੋਈ ਨਹੀਂ, ਅਸਲ ਦੇ ਵਿੱਚ ਅਸੀਂ ਆਪਣੇ ਗਿਆਨ ਨੂੰ ਨਾ ਸਮਝੀਏ। ਜਿਹੜਾ ਮੇਰਾ ਗਿਆਨ ਹੈ ਉਹ ਅੱਖਰੀ ਗਿਆਨ ਹੈ। ਤੇ ਭਗਤ ਰਵਿਦਾਸ ਜੀ ਦਾ ਇੱਕ ਵਚਨ ਆਉਂਦਾ ਹੈ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨਾ ਬੂਝ। ਕਹਿਣ ਲੱਗੇ, ਹੇ ਪ੍ਰਮਾਤਮਾ, ਜਿਸ ਤਰ੍ਹਾਂ ਖੂਹ ਡੱਡੂਆਂ ਦੇ ਨਾਲ ਭਰਿਆ, ਹੁਣ ਜਿਹੜਾ ਡੱਡੂ ਖੂਹ ਦੇ ਵਿੱਚ ਰਹਿੰਦਾ ਉਸ ਨੂੰ ਜਾ ਕੇ ਤੁਸੀਂ ਸਤਲੁਜ ਦਰਿਆ ਦੀਆਂ ਗੱਲਾਂ ਸੁਣਾਓ, ਤਾਂ ਉਸਨੇ ਕੀ ਭਰੋਸਾ ਕਰਨਾ? ਉਸਨੂੰ ਤੁਸੀਂ ਕਹੋ ਕਿ ਬਿਆਸ ਦਾ ਜਿਹੜਾ ਪਾਣੀ ਹੈ ਬੜਾ ਚੜ੍ਹਿਆ ਹੋਇਆ, ਉਸਦੇ ਲਈ ਬਿਆਸ ਹੈ ਹੀ ਨਹੀਂ। ਉਸਨੂੰ ਤੁਸੀਂ ਜਾ ਕੇ ਕਹਿ ਦਿਓ ਗੰਗਾ ਦਾ ਬੜਾ ਤੇਜ਼ ਬਹਾਵ ਹੈ, ਡੱਡੂ ਨੂੰ ਭਰੋਸਾ ਨਹੀਂ। ਉਸਨੂੰ ਸਮੁੰਦਰ ਦੀ ਗੱਲ ਕਹੋ ਤਾਂ ਉਸਨੇ ਮੰਨਣੀ ਹੀ ਨਹੀਂ, ਕਿਉਂਕਿ ਡੱਡੂ ਇਸ ਖੂਹ ਨੂੰ ਆਪਣੀ ਅਖੀਰਲੀ ਹੱਦ ਬਣਾਈ ਬੈਠਾ। ਇਹੀ ਕਾਰਨ ਹੈ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿ ਪਰਮਾਤਮਾ ਨੂੰ, ਪਰਮਾਰਥ ਨੂੰ ਕਮਾਉਂਦਿਆਂ ਹੋਇਆਂ ਆਪਣੀ ਹੱਦ ਨੂੰ ਅਖੀਰਲੀ ਹੱਦ ਨਾ ਸਮਝੀਂ, ਕਿਉਂਕਿ ਇੱਥੇ ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਉ ਜੀਉ। ਜਿਸ ਵੇਲੇ ਪੀਰ ਦਸਤਗੀਰ ਨੇ ਕਿਹਾ ਸੀ ਨਾ ਕਿ ਤੁਸੀਂ ਇਹ ਖਬਰ ਸੁਣਾਈ ਤਾਂ ਇੱਥੇ ਲੱਖਾਂ ਪਤਾਲ ਲੱਖਾਂ ਆਕਾਸ਼ ਨੇ, ਪਰ ਅਸੀਂ ਸੱਤ ਕਰਕੇ ਭਰੋਸਾ ਕਰੀ ਬੈਠੇ ਹਾਂ। ਅਸੀਂ 14 ਤਬਕ ਅਸੀਂ ਮੰਨੀ ਬੈਠੇ ਹਾਂ। ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਬੜਾ ਸੋਹਣਾ ਉੱਤਰ ਦਿੱਤਾ। ਕਹਿਣ ਲੱਗੇ, ਝਗੜਾ ਕਿਸ ਚੀਜ਼ ਦਾ? ਜੇ ਅਸੀਂ ਇਸ ਚੀਜ਼ ਨੂੰ ਕਿਤੇ ਸਮਝ ਲਈਏ ਨਾ ਸਾਧ ਸੰਗਤ ਜੀ, ਇੱਕ ਜ਼ਿੰਦਗੀ ਨੂੰ ਹਰ ਪਾਸੇ ਤੋਂ ਨੈਗੇਟਿਵ ਨਾ ਸੋਚੀਏ, ਕਿਉਂਕਿ ਆਪਣੇ ਬੰਦਿਆਂ ਦਾ ਸੁਭਾਅ ਹੈ ਕਿ ਕੋਈ ਵੀ ਗੱਲ ਹੋਵੇ ਪਹਿਲਾਂ ਨੈਗੇਟਿਵ ਸੋਚਣ ਲੱਗ ਪੈਣਾ। ਜਦੋਂ ਬੰਦਾ ਨੈਗੇਟਿਵ ਸੋਚਣ ਲੱਗ ਪਵੇ ਉਦੋਂ ਨਿਰਾਸ਼ਾਵਾਦੀ ਹੋ ਜਾਂਦਾ। ਨਿਰਾਸ਼ਵਾਦੀ ਬੰਦੇ ਕਦੇ ਵੀ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ।
ਅਸੀਂ ਲੋਕ ਨੈਗੇਟਿਵ ਕਿਵੇਂ ਸੋਚਦੇ ਹਾਂ? ਹੁਣ ਇੱਕ ਬੰਦੇ ਨੂੰ ਪਿਆਸ ਲੱਗੀ ਹੈ, ਹੁਣ ਉਸਨੇ ਉੱਚੀ ਉੱਚੀ ਕਿਹਾ ਕਿ ਮੈਨੂੰ ਪਾਣੀ ਦੇ ਦਿਓ। ਕਿਸੇ ਨੇ ਆਪਣੇ ਮਟਕੇ ਦੇ ਵਿੱਚੋਂ ਅੱਧਾ ਗਿਲਾਸ ਪਾਣੀ ਦਾ ਭਰ ਕੇ ਦੇ ਦਿੱਤਾ। ਕਹਿਣ ਲੱਗਾ, ਲੈ ਭਰਾਵਾ, ਪਾਣੀ ਦਾ ਗਲਾਸ ਹੈ, ਪੀ ਲੈ। ਹੁਣ ਉਹ ਜੇ ਤਾਂ ਨੈਗੇਟਿਵ ਸੋਚ ਵਾਲਾ ਤਾਂ ਉਹ ਕਹੇਗਾ ਕਿ ਤੂੰ ਮੈਨੂੰ ਦਿੱਤਾ ਕੀ ਹੈ, ਅੱਧਾ ਗਲਾਸ ਤਾਂ ਖਾਲੀ ਹੈ, ਜੇ ਦੇਣਾ ਹੀ ਸੀ ਤਾਂ ਇਹਨੂੰ ਭਰ ਤਾਂ ਦਿੰਦਾ। ਨੈਗੇਟਿਵ ਸੋਚ ਨੂੰ ਕੇਵਲ ਉੱਪਰ ਵਾਲਾ ਅੱਧਾ ਖਾਲੀ ਦਿਸੇਗਾ ਸਾਧ ਸੰਗਤ ਜੀ। ਜਿਹੜਾ ਪੋਜ਼ੀਟਿਵ ਸੋਚਣ ਵਾਲਾ ਨਾ, ਉਹ ਫੜਦਿਆਂ ਸਾਰ ਕਹੇਗਾ ਕਿ ਤੇਰਾ ਧੰਨਵਾਦ ਭਾਈ, ਪਾਣੀ ਤਾਂ ਇੱਕ ਚਮਚਾ ਮਿਲ ਜਾਂਦਾ ਬੜਾ ਸੀ, ਤੂੰ ਤਾਂ ਮੈਨੂੰ ਅੱਧਾ ਗਲਾਸ ਦੇ ਦਿੱਤਾ। ਸੋਚ ਹਰ ਬੰਦੇ ਦੀ ਆਪੋ ਆਪਣੀ ਹੈ। ਇਹੀ ਕਾਰਨ ਹੈ ਕਿ ਰੱਬ ਦੀਆਂ ਦਾਤਾਂ ਲੈ ਕੇ ਨੈਗੇਟਿਵ ਸੋਚਣ ਵਾਲੇ ਜਿਹੜਾ ਨਹੀਂ ਮਿਲਿਆ ਨਾ, ਉਸ ਦੇ ਲਈ ਵੀ ਰੱਬ ਨੂੰ ਉਲਾਮੇ ਦਿੰਦੇ ਪਏ ਨੇ। ਜਿਹੜਾ ਪੋਜ਼ੀਟਿਵ ਸੋਚਣ ਵਾਲਾ, ਚੰਗੀ ਸੋਚ ਹੈ, ਜੋ ਕੁਝ ਮਿਲਿਆ ਉਸ ਦੇ ਵਿੱਚ ਰੱਬ ਦਾ ਸ਼ੁਕਰ ਕਰਦਾ। ਬੰਦਾ ਇੰਨੀ ਕੁ ਗੱਲ ਨੂੰ ਸਮਝ ਜਾਏ ਤਾਂ ਅੱਧੇ ਝਗੜੇ ਆਪਣੇ ਆਪ ਹੀ ਖਤਮ ਹੋ ਜਾਣੇ ਨੇ। ਸੋ ਰਹੋ ਵਿਚਾਰ ਭਾਈ, ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਜੋ ਆਪਣੀਆਂ ਵਿਚਾਰਾਂ ਚੱਲ ਰਹੀਆਂ ਨੇ, ਚੁਗਲ ਨਿੰਦਕ, ਇਹ ਆਪਾਂ ਰਹਿੰਦੀਆਂ ਵਿਚਾਰਾਂ ਗੁਰੂ ਦੀ ਕਿਰਪਾ ਦੇ ਸਦਕਾ ਕੱਲ੍ਹ ਨੂੰ ਸਰਵਣ ਕਰਾਂਗੇ। ਆਓ ਆਨੰਦ ਸਾਹਿਬ ਦੀਆਂ 6 ਪੌੜੀਆਂ ਦੇ ਵਿੱਚ ਸਾਰੀ ਸੰਗਤ ਨੇ ਰਸਨਾ ਪਵਿੱਤਰ ਕਰਨੀ ਹੈ। ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਗੁਰੂ ਪਾਤਸ਼ਾਹ ਬਖਸ਼ਣਯੋਗ ਨੇ, ਆਪ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।